ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਅੱਜ ਕਰਾਉਂਦੇ ਹਾਂ ਸਾਡੇ ਘਰ ਦਾ ਤੁਹਾਨੂੰ ਹੋਮਟੂਰ। ਕੱਚੇ ਥਾਂ ਦਾ ਐ ਪੰਗਾ ਹੁੰਦਾ, ਬਾਹਰੇ ਫਰਸ਼ ਲਵਾਉਣਾ ਗਾ, ਚਿੱਕੜ ਵਾਲਾ ਹੋ ਜਾਂਦਾ, ਦੋ ਦੋ ਵਾਰੀ ਧੋਣਾ ਪੈਂਦਾ ਹਾਰ ਕੇ ਵਿੱਚ ਦੀ ਹਟ ਕੇ। ਅੱਜ ਸਾਰਾ ਧੋਤਾ ਇੱਦਾਂ ਮੈਂ, ਦਰਖਤਾਂ ਦਰੁਖਤਾਂ 'ਚ ਪਾਤਾ ਪਾਣੀ, ਫੁੱਲ ਭਰਤੇ ਇਹ ਦਰਖਤ ਟੋਏ ਇਹਨਾਂ ਦੇ। ਧੋ ਕੇ ਤਾਂ ਸੋਹਣਾ ਸੋਹਣਾ ਹੋ ਜਾਂਦਾ ਕੇਰਾਂ, ਬਾਹਲਾ ਹੀ ਸੋਹਣਾ। ਦੋ ਕੁ ਦਿਨਾਂ 'ਚ ਨਾ ਫੇਰ ਰੇਤਾ ਰਾਵਾ ਜਿਹਾ ਹੋ ਜਾਂਦਾ। ਮੈਂ ਰੋਜ਼ ਝਾੜੂ ਲਾਉਂਦੀ, ਝਾੜੂ ਲਾ ਕੇ ਨਾ ਉਹੋ ਜਿਹਾ ਨਹੀਂ ਬਣਦਾ ਹੈਗਾ ਜਿਹੋ ਜਿਹਾ ਧੋ ਕੇ ਹੋ ਜਾਂਦਾ। ਧੋਣ ਦੀ ਐਂ ਦਿੱਕਤ ਆਉਂਦੀ ਆ, ਫਿਰ ਪਾਣੀ ਦਾ ਨਹੀਂ ਕਿਤੇ ਇੰਤਜ਼ਾਮ ਹਜੇ ਹੋਇਆ। ਹਜੇ ਉੱਧਰਲਾ ਧੋਣ ਵਾਲਾ ਇਹ, ਉੱਧਰ ਪਾਏ ਪਏ ਸੀ ਆਪਣੇ ਕੱਪੜੇ ਮਸ਼ੀਨ 'ਚ, ਬਸ ਉਹ ਕੱਢਦੇ ਆ ਹੁਣ। ਇੰਨਾ ਕੁ ਧੋਤਾ। ਆਹ ਗੋਲੀ ਹੋਰਾਂ ਦਾ ਮੈਟ ਪਿਆ, ਗਿੱਲਾ ਕਰਕੇ ਧਰਿਆ। ਮੋਟੂ ਆ ਪਿਆ, ਤਾਂ ਹਵਾ ਚੱਲਦੀ ਆ। ਹੇ ਜੇ ਇੱਥੇ ਝਾੜੂ ਝੂੜੂ ਨਹੀਂ ਹੋਣਾ। ਇੱਧਰਲੇ ਤਾਂ ਹਜੇ ਧੋਤੇ ਨਹੀਂ, ਕਿੰਨੇ ਦਿਨ ਹੋ ਗਏ। ਇਹ ਧੋਣਾ ਹਜੇ ਸਾਰਾ। ਜੀ ਨਹੀਂ ਕਰਦਾ, ਧੁੱਪ ਚੜ੍ਹ ਜਾਂਦੀ ਹੈ, ਕੀ ਕਰੀਏ, ਕੰਮ ਹੀ ਬਹੁਤ ਹੋ ਜਾਂਦੇ ਨੇ। ਧੋ ਕੇ ਬਹੁਤ ਸੋਹਣਾ ਲੱਗਣ ਲੱਗ ਗਿਆ ਇੱਧਰੋਂ ਤਾਂ। ਹਵਾ ਹਵਾ ਚੱਲ ਰਹੀ ਆ, ਪਰ ਉਹ ਆਇਆ ਵੀ ਗਰਮੀ ਜੀ ਪਤਾ ਨਹੀਂ ਕਿਉਂ ਆ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਧੋ ਕੇ ਕੇਰਾਂ ਤਾਂ ਵਧੀਆ ਬਣ ਗਿਆ। ਹੁਣ ਕੱਢਦੇ ਆਪਾਂ ਕੱਪੜੇ ਮਸ਼ੀਨ ਚੋਂ। ਆਹ ਫਰਸ਼ ਪੱਟਣਾ ਸੀ, ਟਾਈਮ ਨਹੀਂ ਲੱਗਿਆ, ਇਹੋ ਜਿਹਾ ਪੱਥਰ ਹੀ ਲਵਾਉਣਾ ਸੀ। ਚਲੋ ਜੀ, ਆਪੀ ਇੱਥੇ ਕਰਦੇ ਹਾਂ ਵੀਡੀਓ the and. ਹੁਣ ਮੇਰੇ ਨਾਲ ਤਾਂ ਭਾਂਡੇ ਭੂੰਡੇ ਮਾਂਜਣ ਵਾਲੇ ਪਏ ਨੇ, ਰਸੋਈਆਂ ਰਸੋਈਆਂ ਝਾੜੂ ਪੋਚੇ ਪਏ, ਕੋਠੀ ਝਾੜੂ ਪੋਚਾ ਪਿਆ, ਹਜੇ ਬਾਹਰੋਂ ਬਾਹਰ ਹੀ ਨਿਬੇੜਿਆ ਗਿਆ ਤਾਂ। ਤੇ ਮਿਲਦੇ ਹਾਂ ਆਪਾਂ ਫੇਰ ਕਿਸੇ ਹੋਰ ਨਵੇਂ ਬਲੌਗ ਨਾਲ। ਕਿਹੜਾ ਕੋਈ ਦੇਖਦਾ ਗਾ ਬਲੌਗ ਪਾਏ ਤਾਂ ਫੇਰ ਫਾਇਦਾ, ਜੇ ਕੋਈ ਦੇਖੇ ਦੇਖਦਾ ਤਾਂ ਕੋਈ ਗੱਲ ਨਹੀਂ। ਗੋਲੀ ਮੌਜ ਨਾਲ ਬੈਠਾ, ਮੋਟੂ ਆ ਬੈਠਾ। ਗਰਮੀ ਬਹੁਤ ਹੈ ਵੀ ਵਿਚਾਰੇ ਕੀ ਕਰਨ।